ਵਰਨ ਵਰਨ ਦੇ ਭੇਤ ਮਿਟਾ ਸਾਰੇ, ਸੋਹੰ ਸ਼ਬਦ ਨੇ ਦਸੀ ਜੈਕਾਰ ਪੂਰਨ। ਹਰਿ ਬਾਣੀ ਦਾ ਕਰ ਸਥਾਨ ਉੱਚਾ, ਸਾਰੇ ਜਗ ਨੂੰ ਗਿਆ ਲਲਕਾਰ ਪੂਰਨ। ਪੂਰਨ ਜੋਤ ਨੇ ਡਲਕਾਂ ਮਾਰੀਆਂ ਨੇ, ਘਰ ਘਰ ਦਿੱਤੇ ਸੀ ਉਚਾਰ ਪੂਰਨ। ਲੜ ਇੱਕ ਦੇ ਲੱਗ ਜੋ ਕਿਹਾ ਸਭ ਨੂੰ, ਤੇ ਪੁਰਖ ਅਕਾਲ ਦੀ ਕਰੋ ਜੈਕਾਰ ਦਾਤਾ। ਦੁਨੀਆ ਲੱਭਦੀ ਏ ਡੂੰਘਿਆਂ ਕੰਦਰਾਂ ਵਿੱਚੋਂ, ਤੇ ਸਾਨੂੰ ਲੱਭਿਆ ਜੋਤ ਆਧਾਰ ਪੂਰਨ। ਜਿਹਨੂੰ ਰਿਸ਼ੀ ਮੁਨੀ ਨਹੀਂ ਪਾ ਸਕੇ, ਦਿੱਤੇ ਆਪ ਹੀ ਸਾਨੂੰ ਦੀਦਾਰ ਪੂਰਨ। ਬ੍ਰਹਮਾ ਵਿਸ਼ਨੂੰ ਮਹੇਸ਼ ਨਿਮਸਕਾਰ ਕਰਦੇ, ਤੇ ਸਾਰਾ ਜਗ ਕਰਦਾ ਨਿਮਸਕਾਰ ਦਾਤਾ। ਸੱਤਾਂ ਦੀਪਾਂ ਦੇ ਵਿੱਚ ਰੁਸ਼ਨਾਈ ਹੋਈ, ਅਸੀਂ ਸਾਂਭ ਨਹੀਂ ਸਕੇ ਤੇਰਾ ਪਿਆਰ ਦਾਤਾ। ਪਿਆਰ ਤੇਰੀ ਸਿੱਖਿਆ ਵਿੱਚ ਅਸੀਂ ਨਹੀਂ ਸਮਾ ਸਕਦੇ, ਮਨ ਮਤ ਬੁੱਧ ਤੂੰ ਹੈ ਗੱਲ ਬਹਾਰ ਦਾਤਾ। ਕਿਤੇ ਜੱਟ ਬਣ ਫਿਰੇ ਸੁਹਾਗਿਆਂ ਤੇ, ਕਦੀ ਬਣਦਾ ਤੂੰ ਨਿਰਗੁਣ ਤਾਰ ਦਾਤਾ। ਸਰਗੁਣ ਹੋ ਕੇ ਵੀ ਬਲ ਛਲ ਕਰਦਾ, ਬਲਿਆ ਛਲਿਆ ਹੈ ਮੇਰੀ ਸਰਕਾਰ ਪੂਰਨ। ਸਾਡੇ ਕੱਟ ਦੇ ਗੇੜ ਚੁਰਾਸੀਆਂ ਦੇ, ਭੁੱਲੇ ਭਟਕਿਆਂ ਨੂੰ ਰਿਆ ਤਾਰ ਪੂਰਨ। ਹਰ ਪੁਰਖਿਆ ਗਮਾ ਗਮੜਾਏ, ਨੂਰੀ ਜੋਤ ਦਾ ਆਪ ਨਿਰੰਕਾਰ ਪੂਰਨ। ਮਦਰਾ ਮਾਸ ਹਟਾ ਕੇ ਜਗ ਉਤੋਂ, ਖਾਲਸ ਖਾਲਸਾ ਕੀਤਾ ਤਿਆਰ ਪੂਰਨ। ਨੂਰੀ ਸ਼ੇਰ ਤੇ ਗਾ ਕੇ ਸੱਚ ਟੋਲੇ, ਪਿੰਡ ਪਿੰਡ ਕਰਾਈ ਜੈ ਜੈਕਾਰ ਪੂਰਨ। ਉੱਗੇ ਭਗਤ ਸੰਸਾਰ ਦੇ ਵਿੱਚ ਕਿਤੇ, ਕਬੀਰ ਧੰਨਾ ਰਵਿਦਾਸ ਚਮਾਰ ਦਾਤਾ। ਦਰ ਬੈਠੀਆਂ ਸੰਗਤਾਂ ਸੋਈਆਂ ਨੇ, ਸੋਲੇ ਗਾਉਂਦੀਆਂ ਭਗਤ ਦੁਆਰ ਦਾਤਾ।
ਭੁੱਲਾਂ ਭੁੱਲਾਂ ਬੁੱਲੇ ਸ਼ਾਹ ਵੀ ਦਰ ਪ੍ਰਵਾਨ ਕੀਤੇ, ਸੋਹਣੇ ਨੰਦੂ ਨੂੰ ਦਿੱਤਾ ਪਿਆਰ ਦਾਤਾ। ਸਿਫਤਾਂ ਕਰਾਂ ਕੀ ਤੇਰੀਆਂ ਮੈਨੂੰ ਅਕਲ ਨਹੀਂ, ਸਾਡੇ ਕਰ ਗਿਆ ਤੂੰ ਬੇੜੇ ਪਾਰ ਦਾਤਾ। ਦੁਨੀਆ ਹੱਸਦੀ ਏ ਸਾਡੇ ਜੈਕਾਰਿਆਂ ਤੇ, ਇੱਕ ਦਿਨ ਹੋਣਾ ਹੈ ਜੱਗ ਲਾਚਾਰ ਦਾਤਾ। ਘੁੱਟ ਪਾਣੀ ਦਾ ਦਾਣਾ ਨਹੀਂ ਚੋਲ ਲੱਭਣਾ, ਖੜੇ ਹੋਣਗੇ ਧਰਮ ਦਰਬਾਰ ਦਾਤਾ। ਭੁੱਲਾਂ ਭੁੱਲਾਂ ਹੋਈਆਂ ਜੇ ਮੰਗ ਲੋ ਮਾਫੀਆਂ ਨੂੰ, ਇਹ ਤੇ ਸਭ ਦਾ ਹੈ ਸਾਂਝਾ ਯਾਰ ਦਾਤਾ। ਜੱਗ ਸਮਝਦਾ ਬੰਦਿਆਂ ਵਾਂਗ ਬੰਦਾ, ਅੰਦਰ ਬੈਠਾ ਹੈ ਪਰਵਰਦਿਗਾਰ ਪੂਰਨ। ਤੀਜਾ ਨੇਤਰ ਉਹਨੇ ਸਾਡਾ ਖੋਲ ਦਿੱਤਾ, ਤੇ ਆਪੇ ਆਪਣੀ ਦਿੱਤੀ ਜੈਕਾਰ ਪੂਰਨ। ਈਸਾ ਮੂਸਾ ਮੁਹੰਮਦ ਹੋਏ ਇਕੱਠੇ, ਦਿਨ ਰਾਤ ਕਰਦੇ ਨਿਮਸਕਾਰ ਪੂਰਨ। ਭੁੱਲਾਂ ਹੋਈਆਂ ਜੇ ਮੰਗ ਲੋ ਮਾਫੀਆਂ ਨੂੰ, ਇਹ ਤੇ ਸਭ ਦਾ ਹੈ ਸਾਂਝਾ ਯਾਰ ਪੂਰਨ।